ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। iStudy Hub YouTube channel ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਦਾ ਟੌਪਿਕ BA second fourth semester DBMS ਦੇ ਰਿਲੇਟਡ ਹੋਏਗਾ। ਅੱਜ ਇਸ ਵਿਸ਼ੇ ਤੇ ਚਰਚਾ ਕਰਾਂਗੇ। ਅਗਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਹਰੇਕ ਅਪਡੇਟ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਨਾਲ ਜੁੜਨ ਦੇ ਲਈ ਟੈਲੀਗ੍ਰਾਮ ਦੇ ਚੈਨਲ ਨੂੰ ਫੋਲੋ ਕਰੋ। ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਹਰੇਕ ਜਾਣਕਾਰੀ ਮਿਲ ਜੂਗੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਥੋੜ੍ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦੇਵਾਂ। ਤੁਹਾਨੂੰ ਕੋਸ਼ਿਸ਼ ਹੋਏਗੀ ਡੇਲੀ ਟੂ ਡੇਲੀ ਕਿ ਇੰਪੋਰਟੈਂਟ ਕੁਐਸਚਨ ਤੁਹਾਨੂੰ ਸ਼ੇਅਰ ਕੀਤੇ ਜਾਣ, ਕੁਐਸਚਨ ਪੇਪਰ ਜੋ ਲਾਸਟ ਈਅਰ ਦੇ ਨੇ ਉਹ ਵੀ ਸ਼ੇਅਰ ਕੀਤੇ ਜਾਣ, ਸਟੱਡੀ ਰਿਲੇਟਡ ਜੋ ਵੀ ਵੀਡੀਓ ਦੀ ਅਪਡੇਟ ਹੋਏਗੀ ਉਸ ਨਾਲ ਵੀ ਤੁਸੀਂ ਜੁੜੇ ਰਹੋ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਅਤੇ ਹੋਰ ਭਾਸ਼ਾਵਾਂ ਦੇ ਵਿੱਚ ਮਟੀਰੀਅਲ ਤੁਹਾਨੂੰ ਟੈਲੀਗ੍ਰਾਮ ਚੈਨਲ ਦੇ ਉੱਪਰ PDF ਦੇ ਰੂਪ ਦੇ ਵਿੱਚ ਸਾਂਝਾ ਕੀਤਾ ਜਾਏਗਾ। ਬਾਕੀ ਜੋ ਜਿੰਨੀ ਵੀ ਕੋਈ ਅਪਡੇਟ ਹੋਏਗੀ, ਚਾਹੇ ਉਹ ਜੋਬ ਦੇ ਰਿਲੇਟਡ ਹੈ, ਸਟੱਡੀ ਦੇ ਰਿਲੇਟਡ ਹੈ, ਐਗਜ਼ਾਮ ਦੇ ਰਿਲੇਟਡ ਹੈ, ਉਹ ਤੁਹਾਨੂੰ ਟੈਲੀਗ੍ਰਾਮ ਚੈਨਲ ਦੇ ਵਿੱਚ ਸਾਂਝੀ ਕਰ ਦਿੱਤੀ ਜਾਏਗੀ। ਬਾਕੀ ਕੋਈ ਵੀ ਸੁਝਾਅ ਹੁੰਦਾ ਜਾਂ ਇੰਪੋਰਟੈਂਟ ਕੋਈ ਟਾਕ ਮੈਸੇਜ ਹੁੰਦਾ ਤਾਂ ਪਲੀਜ਼ ਕਮੈਂਟ ਦੇ ਰੂਪ ਵਿੱਚ ਤੁਸੀਂ ਦੱਸ ਸਕਦੇ ਹੋ। ਤੁਹਾਡੇ ਸੁਝਾਅ ਦੀ ਉਡੀਕ ਰਹੇਗੀ। ਚਲੋ ਜੀ, ਆਪਾਂ ਵੀਡੀਓ ਨੂੰ ਸ਼ੁਰੂਆਤ ਕਰਦੇ ਹਾਂ। ਅੱਜ ਦਾ ਜਿਹੜਾ ਟੌਪਿਕ ਹੈ ਉਹ ਹੈਗਾ ਹੈ ਡਾਟਾਬੇਸ ਮੈਨੇਜਮੈਂਟ ਸਿਸਟਮ। ਜੋ ਡਾਟਾਬੇਸ ਮੈਨੇਜਮੈਂਟ ਸਿਸਟਮ ਹੈ, ਇਹ ਬਹੁਤ ਇੰਪੋਰਟੈਂਟ ਰੋਲ ਅਦਾ ਕਰਦਾ ਹੈ ਡੇਲੀ ਲਾਈਫ ਦੇ ਵਿੱਚ, ਕਿਉਂਕਿ ਇੰਪੋਰਟੈਂਟ ਸਟੱਡੀ ਹੈ। ਜਿੰਨਾ ਵੀ ਡਾਟਾ ਸਟੋਰ ਹੁੰਦਾ ਹੈ, ਅਪਡੇਟ ਹੁੰਦਾ ਹੈ, ਠੀਕ ਹੈ ਨਾ, ਜਾਂ ਆਪਾਂ ਇਨਫੋਰਮੇਸ਼ਨ ਨੂੰ ਰਿਟਰੀਵ ਕਰਦੇ ਹਾਂ, ਹਰ ਪੱਖੋਂ ਜੋ ਡਾਟਾਬੇਸ ਹੈ ਉਹ ਇੰਨਾ ਜ਼ਿਆਦਾ ਜ਼ਰੂਰੀ ਹੋ ਜਾਂਦਾ, ਖਾਸ ਕਰਕੇ ਆਪਣੀ ਡੇਲੀ ਲਾਈਫ ਦੇ ਵਿੱਚ। ਇਸ ਦੀ ਜੋ ਵਰਤੋਂ ਹੈ ਉਹ ਕੰਪਿਊਟਰਾਈਜ਼ ਦੇ ਵਿੱਚ ਹਰ ਕਿਤੇ ਯੂਜ਼ ਹੋਣ ਲੱਗ ਗਈ। ਜਿਵੇਂ ਕਿ ਆਪਾਂ ਗੱਲ ਕਰੀਏ ਬੈਂਕਾਂ ਦੇ ਵਿੱਚ ਟ੍ਰਾਂਜੈਕਸ਼ਨ ਦੇ ਰੂਪ ਦੇ ਵਿੱਚ, ਰੇਲਵੇ ਬੁਕਿੰਗ ਦੇ ਰੂਪ ਦੇ ਵਿੱਚ, ਜਾਂ ਕੋਈ ਹਵਾਈ ਜਹਾਜ਼ ਟਿਕਟ ਬੁੱਕ ਕਰਾਉਣੀ ਹੈ, ਜਾਂ ਕੋਈ ਵੀ ਕਲੱਬ ਦੀ ਤੁਸੀਂ ਮੈਂਬਰਸ਼ਿਪ ਲੈਣੀ ਹੈ, ਕੋਈ ਵੀ ਐਕਟੀਵਿਟੀ ਕਰਨੀ ਹੈ, ਤਾਂ ਡਾਟਾਬੇਸ ਦੀ ਆਪਾਂ ਨੂੰ ਰੂਟੀਨਲੀ ਲੋੜ ਪੈਂਦੀ ਹੀ ਹੈ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਹਰੇਕ ਖੇਤਰ ਦੇ ਵਿੱਚ DBMS ਦੀ ਲੋੜ ਬਹੁਤ ਇੰਪੋਰਟੈਂਟ ਹੋ ਗਈ। ਬਾਕੀ ਆਪਾਂ ਨੇ ਇੰਟਰੋਡਕਸ਼ਨ ਪੜ੍ਹੀ ਹੈ, ਹੁਣ ਆਪਾਂ ਡਾਟਾਬੇਸ ਦਾ ਵਿਕਾਸ ਦੇ ਉੱਪਰ ਜੋ ਡਿਵੈਲਪਮੈਂਟ ਹੈ ਉਸ ਦੀ ਉੱਪਰ ਚਰਚਾ ਕਰ ਲੈਂਦੇ ਹਾਂ। ਸ਼ਹਿਰੀਕਰਨ ਦੇ ਵਿਕਾਸ ਵਿੱਚ ਜਾਂ ਜ਼ਿੰਦਗੀ ਦੇ ਜਿਉਣ ਦੇ ਨਵੇਂ ਤਰੀਕੇ, ਚਾਹੇ ਉਹ ਐਜੂਕੇਸ਼ਨ ਹੋ ਗਿਆ ਹੈ ਨਾ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਸ਼ੇਅਰਿੰਗ ਹੋ ਗਈ ਜਾਂ ਉਦਯੋਗੀਕਰਨ ਹੋ ਗਿਆ, ਉਹਦੇ ਵਿਕਾਸ ਹੋ ਗਿਆ, ਤਾਂ ਦਸਤਾਵੇਜ਼ ਦੀ ਆਪਾਂ ਨੂੰ ਲੋੜ ਪੈਂਦੀ ਪੈਂਦੀ ਹੈ ਅਤੇ ਦਸਤਾਵੇਜ਼ ਨੂੰ ਆਪਾਂ ਨੂੰ ਮੈਨੇਜ ਕਰਨਾ ਵੀ ਬਹੁਤ ਔਖਾ ਹੋ ਜਾਂਦਾ ਜਦੋਂ ਲਾਰਜ ਅਮਾਊਂਟ ਆਫ ਡਾਟਾ ਹੁੰਦਾ। ਤਾਂ DBMS ਬਹੁਤ ਇੰਪੋਰਟੈਂਟ ਰੋਲ ਅਦਾ ਕਰਦਾ ਇਸ ਚੀਜ਼ ਦੇ ਵਿੱਚ। ਦਸਤਾਵੇਜ਼ ਨੂੰ ਅਸੀਂ ਸਧਾਰਨ ਅਗਰ ਪਲੇਨ ਟੈਕਸਟ ਜਾਂ ਕੋਈ ਫੋਰਮੈਟਡ ਦੇ ਵਿੱਚ ਵੀ ਰੱਖ ਸਕਦੇ ਹਾਂ, ਉਹ ਆਪਣੇ 'ਤੇ ਡਿਪੈਂਡ ਕਰਦਾ। ਹਰ ਰੋਜ਼ ਦੀ ਜ਼ਿੰਦਗੀ ਦੇ ਵਿੱਚ ਰਿਕਾਰਡ ਨੂੰ ਹੈ ਨਾ ਇੱਕ ਤੋਂ ਵੱਧ ਐਕਟੀਵਿਟੀਆਂ ਦੇ ਵਿੱਚ ਜਿਹੜੀ ਉਹਦੀ ਸਾਂਭ ਸੰਭਾਲ ਹੁੰਦੀ ਹੈ ਉਹ ਇੰਪੋਰਟੈਂਟ ਰੱਖਦੀ ਹੈ, ਕਿਉਂਕਿ DBMS ਦਾ ਟੋਪਿਕ ਹੀ ਆਪਾਂ ਇਸ ਪੱਖੋਂ ਇਸ ਲਈ ਪੜ੍ਹ ਰਹੇ ਹਾਂ ਅਤੇ ਇੰਨਾ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ, ਕਿਉਂਕਿ ਇਸ ਦੀ ਜੋ ਹਰ ਇੱਕ ਐਕਟੀਵਿਟੀ ਨੂੰ ਅਗਰ ਮੈਨੇਜ ਕਰਕੇ ਰੱਖਾਂਗੇ ਤਾਂ ਬਹੁਤ ਮੈਮਰੀ ਦੇ ਵੀ ਬੱਚਤ ਹੁੰਦੀ ਹੈ ਅਤੇ ਨਾਲ ਡਾਟਾ ਨੂੰ ਸੰਭਾਲਣ ਦੇ ਵਿੱਚ ਵੀ ਇੰਪੋਰਟੈਂਟ ਰੋਲ ਅਦਾ ਇਹ ਕਰਦਾ, ਕਿਉਂਕਿ ਜੋ ਵੀ ਰਿਕਾਰਡ ਹੁੰਦਾ ਨਾ, ਉਹ ਇੰਪੋਰਟੈਂਟ ਹੋ ਜਾਂਦਾ ਆਪਣੇ ਲਈ ਭਵਿੱਖ ਦੇ ਵਿੱਚ ਵਰਤਣ ਦੇ ਲਈ, ਤਾਂ ਹੀ ਆਪਾਂ ਵਰਤ ਸਕਦੇ ਹਾਂ। ਅਤੇ ਡਾਟਾਬੇਸ ਦੇ ਲਈ ਨਾ ਜੋ ਰਿਕਾਰਡ ਹੁੰਦਾ ਉਹ ਸਟੋਰ ਕੀਤਾ ਜਾਂਦਾ ਹੈ ਅਤੇ ਫਿਊਚਰ ਪਰਪਸ ਦੇ ਲਈ ਉਸਨੂੰ ਵਰਤਿਆ ਜਾਂਦਾ ਹੈ। ਤਾਂ ਇਸ ਪਰਪਸ ਦੇ ਲਈ ਵੀ DBMS ਆਪਣੇ ਲਈ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ। ਜੋ ਡਾਟਾਬੇਸ ਹੈ, ਕਿਉਂਕਿ ਡਾਟਾਬੇਸ ਨੂੰ ਔਰਗਨਾਈਜ਼ ਡਾਟਾ ਕਿਹਾ ਜਾਂਦਾ ਹੈ, ਕਿਉਂਕਿ ਇਹ ਇੱਕ ਤਰ੍ਹਾਂ ਦਾ ਇਹ ਗਰੁੱਪ ਆਫ ਡੇਟਾ ਹੀ ਹੁੰਦਾ ਹੈ ਅਤੇ ਵੱਖ-ਵੱਖ ਜਿੰਨੇ ਵੀ ਕਾਰਜ ਆਪਰੇਸ਼ਨ ਹੁੰਦੇ ਨੇ, ਉਹ ਇੱਕ ਸੋਫਟਵੇਅਰ ਜਾਂ ਕੋਈ ਪੈਕੇਜ ਦੇ ਰੂਪ ਦੇ ਵਿੱਚ ਇਹਨਾਂ ਨੂੰ ਮੈਨੇਜ ਕਰਨ ਦੇ ਲਈ ਲੋੜ ਪੈਂਦੀ ਹੈ, ਕਿਉਂਕਿ ਲਾਰਜ ਅਮਾਊਂਟ ਆਫ ਡੇਟਾ ਨੂੰ ਅਗਰ ਆਪਾਂ ਕਹੀਏ ਨਾ ਕਿ ਮੈਨੇਜ ਕਰਨਾ ਬਹੁਤ ਔਖਾ ਹੋ ਜਾਂਦਾ ਆਪਣੇ ਲਈ। ਜੋ ਸੋਫਟਵੇਅਰ ਹੁੰਦੇ ਨੇ DBMS ਦੇ ਕਾਫੀ ਤਰ੍ਹਾਂ ਦੇ, ਅਗਰ ਆਪਾਂ ਗੱਲ ਕਰੀਏ ਆਪਣੇ ਇਸ ਟੋਪਿਕ ਦੇ, ਤਾਂ DBMS ਦਾ ਜੋ ਦੇ ਬਾਰੇ ਆਪਾਂ ਗੱਲ ਕਰਾਂਗੇ, MS Access ਬਾਰੇ ਅੱਗੇ ਪੜ੍ਹਾਂਗੇ ਆਪਾਂ। ਆਉਣ ਵਾਲੇ ਆਪਣੀ ਜਿਹੜੀ ਸੀਰੀਜ਼ ਹੈ, ਇਸ ਦੇ ਵਿੱਚ ਆਪਾਂ ਪੜ੍ਹਾਂਗੇ MS Access ਅਤੇ ਨਾਲ ਇਸ ਦੇ ਰਿਲੇਟਡ ਲੈਸਨ। ਜੋ ਕਿ ਡਾਟਾਬੇਸ ਹੈ, ਸੂਚਨਾਵਾਂ ਦਾ ਸਮੂਹ ਹੈ। ਕਿਉਂਕਿ ਆਪਾਂ ਪੰਜਾਬੀ ਦੇ ਵਿੱਚ ਪੜ੍ਹ ਰਹੇ ਹਾਂ ਥੋੜ੍ਹਾ ਜਿਹਾ, ਤਾਂ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਪੰਜਾਬੀ ਲੈਂਗੁਏਜ ਦੇ ਮੁਤਾਬਕ ਹੀ ਗੱਲ ਕਰਨੀ ਪਏਗੀ। ਅੱਗੇ ਇੰਗਲਿਸ਼ ਦੇ ਵੀ ਚੈਪਟਰ ਤੁਹਾਨੂੰ ਆਉਣਗੇ। ਐਗਜ਼ਾਮਪਲ ਦੇ ਤੌਰ 'ਤੇ ਅਗਰ ਆਪਾਂ ਡਾਟਾਬੇਸ ਦੀ ਗੱਲ ਕਰੀਏ, ਐਗਜ਼ਾਮਪਲ ਦੇ ਤੌਰ 'ਤੇ ਜਿਵੇਂ ਕੋਈ ਟੈਲੀਫੋਨ ਡਾਇਰੀ ਹੈ। ਟੈਲੀਫੋਨ ਡਾਇਰੀ ਦੇ ਵਿੱਚ ਕੀ ਹੁੰਦਾ ਹੈ ਕਿ ਸੂਚਨਾਵਾਂ ਨੂੰ ਜਮ੍ਹਾਂ ਕਰਨਾ ਹੈ ਨਾ ਅਤੇ ਉਹਨਾਂ ਨੂੰ ਸੇਵ ਕਰਨਾ। ਆਪਣੇ ਮੋਬਾਇਲ ਦੀ ਐਗਜ਼ਾਮਪਲ ਦੇ ਤੌਰ 'ਤੇ ਕਹਿੰਦਾ, ਕਿਸੇ ਦਾ ਕੰਟੈਕਟ ਆਪਾਂ ਸੇਵ ਕਰ ਲੈਂਦੇ ਹਾਂ ਕਿਸੇ ਨਾਮ 'ਤੇ, ਜਾਂ ਆਪਾਂ ਸੇਵ ਐਜ਼ ਕਰ ਲੈਂਦੇ ਹਾਂ, ਅਤੇ ਜਾਂ ਬਹੁਤ ਤਰ੍ਹਾਂ ਦੇ ਹੁੰਦੇ ਨੇ ਹੈ ਨਾ। ਉਹਨਾਂ ਨੂੰ ਐਡਿਟ ਕਰਨਾ, ਲੱਭਣਾ, ਫਾਈਂਡ ਕਰਨਾ, ਫਿਰ ਉਸਨੂੰ ਤਰੋੜਿਆ ਮਰੋੜਿਆ ਜਾਂਦਾ, ਕਦੇ ਕੁਛ, ਕਦੇ ਡਿਲੀਟ ਕੀਤਾ ਜਾਂਦਾ, ਕਦੇ ਅਪਡੇਟ ਕੀਤਾ ਜਾਂਦਾ। ਬਹੁਤ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਕਾਰਜ ਹੁੰਦੇ ਨੇ ਜੋ ਕਿ ਆਪਾਂ ਇੱਕ ਯੂਜ ਕਰਦੇ ਹਾਂ। ਉਹ ਵੀ ਇੱਕ ਤਰ੍ਹਾਂ ਦਾ ਹੀ DBMS ਦਾ ਹੀ ਇੱਕ ਪੈਕੇਜ ਹੈ, ਇੱਕ ਐਪਲੀਕੇਸ਼ਨ ਹੈ ਜੋ ਕਿ ਭਿੰਨ ਭਿੰਨ ਕਾਰਜ ਕਰਦਾ। ਯੂਜ਼ਰ ਨੂੰ ਡਾਟਾਬੇਸ ਦੇ ਅੰਦਰ ਵਿੱਚ ਜੋ ਇਨਫੋਰਮੇਸ਼ਨ ਹੁੰਦੀ ਹੈ, ਮੇਨ ਹੁੰਦਾ ਵੀ ਉਸਨੂੰ ਐਕਸੈਸ ਕਿਵੇਂ ਕਰਨਾ, ਉਸਨੂੰ ਮੋਡੀਫਾਈ ਕਿਵੇਂ ਕਰਨਾ, ਇਹ ਸਾਰੀਆਂ ਸੁਵਿਧਾਵਾਂ, ਫੈਸਿਲਿਟੀ DBMS ਹੀ ਕਰਦਾ ਹੈ। ਡਾਟਾਬੇਸ ਇਕੱਠਾ ਜੋ ਆਪਾਂ ਗੱਲ ਕਰੀਏ ਨਾ, ਇਕੱਠੇ ਡਾਟਾ ਦਾ ਇੱਕ ਸੰਗ੍ਰਹਿ ਹੈ ਡਾਟਾਬੇਸ। ਇਸ ਵਿੱਚ ਬਹੁਤ ਸਾਰੇ ਯੂਜ਼ਰ ਵੱਖ-ਵੱਖ ਤਰ੍ਹਾਂ ਦੇ ਉਦੇਸ਼ ਲਈ ਉਸ ਨੂੰ ਵਰਤਦੇ ਨੇ, ਹੈ ਨਾ। ਕੁਝ ਕੰਪਨੀਆਂ ਨੇ, ਅਗਰ ਪੁਰਾਣੇ ਇਤਿਹਾਸ ਦੇ ਮੁਤਾਬਕ ਗੱਲ ਕਰੀਏ, 1950 ਵਿੱਚ ਕੁਝ ਕੰਪਨੀਆਂ ਨੇ ਇਲੈਕਟ੍ਰੋਨਿਕ ਡਾਟਾ ਸਟੋਰ ਕਰਨ ਲਈ ਐਕਸੈਸ ਦੀ ਪੇਸ਼ਕਸ਼ ਕੀਤੀ ਸੀ। 1960 ਦੇ ਵਿੱਚ ਅਕੋਰਡਿੰਗ ਟੂ ਬੁੱਕ ਦੋ ਬੇਸਿਕ ਮਾਡਲ ਵੀ ਤਿਆਰ ਕੀਤੇ ਗਏ ਸੀ, ਹੈ ਨਾ, ਜੋ ਕਿ ਹੇਠ ਲਿਖੇ ਅਨੁਸਾਰ ਹਨ। ਜਿਵੇਂ ਐਗਜ਼ਾਮਪਲ ਦੇ ਤੌਰ 'ਤੇ ਇੱਕ ਹੈਗਾ ਨੈਟਵਰਕ ਡੇਟਾ ਮਾਡਲ ਅਤੇ ਹਿਰਾਰਕੀਕਲ ਡੇਟਾ ਮਾਡਲ। ਅਗਰ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਇਹਨਾਂ ਦੇ ਕੰਸੈਪਟ ਦੀ, ਤਾਂ ਕੰਸੈਪਟ ਆਪਣੇ ਆਪ ਦੇ ਵਿੱਚ ਹੋ ਜਾਂਦੇ ਨੇ। ਜਿਵੇਂ ਸਭ ਤੋਂ ਪਹਿਲਾਂ ਆਪਾਂ ਨੂੰ ਡੇਟਾ ਪਤਾ ਹੋਣਾ ਚਾਹੀਦਾ ਹੈ। ਅਗਰ ਤੁਸੀਂ DBMS ਨੂੰ ਚੰਗੀ ਤਰ੍ਹਾਂ ਸਮਝਣਾ ਹੈ ਤਾਂ ਤੁਹਾਨੂੰ ਡਾਟਾ ਜੋ ਪਤਾ ਹੋਣਾ ਚਾਹੀਦਾ ਵੀ ਇਹ ਕੀ ਹੈ। ਡੇਟਾ ਕੀ, ਇਸ ਨੂੰ ਅਗਰ ਪੜ੍ਹੀਏ ਤਾਂ ਜੋ ਵੀ ਅੰਕੜੇ ਹੁੰਦੇ ਨੇ, ਹੈ ਨਾ, ਅਲਫਾਬੈਟਿਕਲੀ ਹੋ ਗਿਆ, ਕੋਈ weight ਹੋ ਗਿਆ, ਪ੍ਰਾਈਸ ਹੋ ਗਿਆ, ਟੈਕਸ ਹੋ ਗਿਆ, ਕੋਡ ਹੋ ਗਿਆ, ਕੋਈ ਵੀ ਚੀਜ਼, ਹਰ ਇੱਕ ਚੀਜ਼, ਚਾਹੇ ਕਿਸੇ ਦਾ ਨਾਮ ਹੋ ਗਿਆ, ਸਥਾਨ ਹੋ ਗਿਆ, ਹਰ ਇੱਕ ਚੀਜ਼ ਜੋ ਸਮਝਣ ਦੇ ਲਈ ਮਦਦ ਕਰਦੀ ਹੈ ਤਾਂ ਉਹ ਡੇਟਾ ਦੇ ਰੂਪ ਦੇ ਵਿੱਚ ਹੁੰਦੀ ਹੈ। ਤਾਂ ਡੇਟਾ ਤਾਂ ਹੀ ਵੈਲਿਊਏਬਲ ਹੋ ਜਾਂਦਾ ਅਗਰ ਉਹਦੀ ਅੱਗੇ ਇਨਫੋਰਮੇਸ਼ਨ, ਡੇਟਾ ਤੋਂ ਹੀ ਇਨਫੋਰਮੇਸ਼ਨ ਬਣ ਜਾਂਦੀ ਹੈ। ਜਿਵੇਂ ਡਾਟਾ ਨੂੰ ਪ੍ਰੋਸੈਸਡ ਕੀਤਾ ਜਾਂਦਾ ਹੈ, ਪ੍ਰੋਸੈਸਿੰਗ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਇਨਫੋਰਮੇਸ਼ਨ ਉਸਨੂੰ ਕਿਹਾ ਜਾਂਦਾ ਹੈ। ਤਾਂ ਡੇਟਾ ਦੀ ਜੋ ਪ੍ਰੋਸੈਸਿੰਗ ਹੁੰਦੀ ਹੈ, ਉਹਦੀ ਕੁਝ ਵੈਲਿਊਜ਼ ਹੁੰਦੀਆਂ ਨੇ, ਠੀਕ ਹੈ। ਜਿਵੇਂ ਐਗਜ਼ਾਮਪਲ ਦੇ ਤੌਰ 'ਤੇ ਅਗਰ ਕਿਸੇ ਨੂੰ ਸਮਝਾਉਣਾ ਹੈ, ਸਮਝਣਾ ਹੈ, ਤਾਂ ਉਹ ਇੰਨੇ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਡੇਟਾ ਜਦੋਂ ਉਹ ਇੱਕ ਇਨਫੋਰਮੇਸ਼ਨ, ਇੱਕ ਸੰਪੂਰਨ ਇਨਫੋਰਮੇਸ਼ਨ, ਕੰਪਲੀਟ ਵੈਲਿਊ ਦਾ ਰੂਪ ਧਾਰਨ ਕਰ ਲੈਂਦਾ ਹੈ। ਤਾਂ ਇਸ ਦੇ ਵਿੱਚ ਇਹ ਇੰਪੋਰਟੈਂਟ ਹੋ ਜਾਂਦਾ ਹੈ ਕਿਉਂਕਿ ਚੰਗਾ ਡੇਟਾ ਪ੍ਰਾਪਤ ਕਰਨ ਲਈ ਨੈਚੁਰਲੀ ਹੈ ਚੰਗੇ ਡਿਸੀਜਨ ਵੀ ਲਏ ਜਾਣਗੇ। ਤਾਂ ਡਿਸੀਜਨ ਕਿਵੇਂ ਲਏ ਜਾਣਗੇ ਚੰਗੇ? ਤਾਂ ਡਿਸੀਜਨ ਲਏ ਜਾਂਦੇ ਨੇ ਇਨਫੋਰਮੇਸ਼ਨ ਉੱਪਰ। ਜੇ ਯੋਗ ਇਨਫੋਰਮੇਸ਼ਨ ਹੋਏਗੀ, ਉਹ ਕੋਈ ਮੀਨਿੰਗਫੁਲ ਹੋਏਗੀ, ਤਾਂ ਉਸ ਉੱਪਰ ਅੱਛੇ ਡਿਸੀਜਨ ਵੀ ਲਏ ਜਾ ਸਕਦੇ ਨੇ। ਐਗਜ਼ਾਮਪਲ ਦੇ ਤੌਰ 'ਤੇ ਅਗਰ ਗੱਲ ਕਰੀਏ, ਟਾਈਮ ਟੇਬਲ ਹੋ ਗਿਆ ਜਾਂ ਕੋਈ ਮੈਰਿਟ ਲਿਸਟ ਹੋ ਗਈ, ਪੇ ਸਲਿੱਪ ਹੋ ਗਈ, ਕੋਈ ਰਿਪੋਰਟ ਕਾਰਡ ਹੋ ਗਿਆ, ਤਾਂ ਉਹ ਇਨਫੋਰਮੇਸ਼ਨ ਇੰਪੋਰਟੈਂਟ ਬਣ ਜਾਂਦੀ ਹੈ ਜਦੋਂ ਕਿ ਡੇਟਾ ਦੇ ਉੱਪਰ ਪ੍ਰੋਸੈਸਿੰਗ ਹੋਣ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਕਿ ਉਹ ਇਨਫੋਰਮੇਸ਼ਨ ਬਣ ਜਾਂਦੀ ਹੈ ਜੇ ਉਸ ਦਾ ਕੋਈ ਮੀਨਿੰਗਫੁਲ ਹੋਏਗਾ। ਤਾਂ ਇਹ ਡਾਇਗਰਾਮ ਹੈ ਤੁਹਾਡੇ ਸਾਹਮਣੇ। ਡਾਇਗਰਾਮ ਕਹਿਣਾ ਚਾਹ ਰਿਹਾ ਕਿ ਜੋ ਰਾ ਫੈਕਟ ਹੁੰਦੇ ਨੇ, ਡੇਟਾ ਹੁੰਦਾ ਕਿਸੇ ਵੀ ਰੂਪ 'ਚ, ਉਸ ਉੱਪਰ ਪ੍ਰੋਸੈਸਿੰਗ ਹੁੰਦੀ ਹੈ ਅਤੇ ਉਸ ਤੋਂ ਬਾਅਦ ਉਹ ਇਨਫੋਰਮੇਸ਼ਨ ਬਣ ਜਾਂਦੀ ਹੈ, ਮੀਨਿੰਗਫੁਲ ਇਨਫੋਰਮੇਸ਼ਨ ਜਾਂ ਮੀਨਿੰਗਫੁਲ ਡੇਟਾ। ਇਹ ਜਦੋਂ ਵੀ ਕੋਈ ਵੀ ਕੁਐਸਚਨ ਆਉਂਦਾ ਹੈ ਨਾ, ਤਾਂ ਜੇ ਤੁਸੀਂ ਡਾਇਗਰਾਮ ਯੂਜ਼ ਕਰੋਗੇ ਤਾਂ ਉਹ ਬਹੁਤ ਇੰਪੋਰਟੈਂਟ ਬਣ ਜਾਂਦਾ ਹੈ। ਤਾਂ ਮੇਰੀ ਤਾਂ ਸਲਾਹ ਹੈ, ਸੁਝਾਅ ਹੈ, ਜੋ ਸਟੂਡੈਂਟਸ ਨੇ ਜਦੋਂ ਵੀ ਕੋਈ ਕੁਐਸਚਨ ਕਰਦੇ ਨੇ ਤਾਂ ਉਹ ਡਾਇਗਰਾਮ ਜ਼ਰੂਰ ਬਣਾਉਣ ਅਕੋਰਡਿੰਗ ਟੂ ਬੁੱਕ ਜਾਂ ਫਿਰ according to matter material, topic wise। ਉਸ ਤੋਂ ਬਾਅਦ ਅਗਲਾ ਟੋਪਿਕ ਵੱਲ ਵਧਦੇ ਹਾਂ, ਡੇਟਾ ਆਈਟਮ ਫੀਲਡ। ਇਹ ਕਰੈਕਟਰ ਦੇ ਸਮੂਹ ਹੁੰਦੇ ਨੇ ਜਿਹੜੇ ਕਿ ਇਕੱਠੇ ਰੂਪ ਵਿੱਚ ਡੇਟਾ ਐਲੀਮੈਂਟ ਰਿਪਰੈਜ਼ੈਂਟ ਕਰਨ ਲਈ ਵਰਤੇ ਜਾਂਦੇ ਹਨ। ਜਿਵੇਂ ਕਿ ਕਲਾਸ ਦਾ, ਜਿਵੇਂ ਵਿਦਿਆਰਥੀ ਦਾ ਨਾਮ ਹੋ ਗਿਆ, ਉਸ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ, ਡਾਟਾ ਆਈਟਮ ਨੂੰ ਲਿਖਿਆ ਜਾਂਦਾ ਕਿ ਸਟੂਡੈਂਟ ਦਾ ਨਾਮ ਲਿਖੋ, ਰੋਲ ਨੰਬਰ ਲਿਖੋ, ਕਲਾਸ ਲਿਖੋ, ਹੈ ਨਾ। ਜੋ ਮੇਨ ਆਪਾਂ ਹੈਡਿੰਗ ਹੁੰਦੇ ਨੇ, ਉਸ ਨੂੰ ਡੇਟਾ ਆਈਟਮ ਜਾਂ ਫੀਲਡ ਕਿਹਾ ਜਾਂਦਾ ਹੈ। ਰਿਕਾਰਡ ਹੈ ਜੋ ਡੇਟਾ ਆਈਟਮ ਹੈ ਦੇ ਸੰਗਠਿਤ ਰੂਪ ਦੇ ਸੰਗ੍ਰਹਿ ਨੂੰ ਕਿਹਾ ਜਾਂਦਾ ਹੈ, ਮਤਲਬ ਕਲੈਕਸ਼ਨ ਆਫ ਡੇਟਾ ਆਈਟਮ ਨੂੰ ਆਪਾਂ ਕਹਿ ਸਕਦੇ ਹਾਂ ਕਿ ਰਿਕਾਰਡ ਕਿਹਾ ਜਾਂਦਾ ਹੈ। ਫਾਈਲ ਦੇ ਵਿੱਚ ਇਹ ਹੁੰਦਾ ਕਿ ਫਾਈਲ ਵੱਖ-ਵੱਖ ਦਸਤਾਵੇਜ਼ ਦੇ ਸੰਗ੍ਰਹਿ ਨੂੰ ਫਾਈਲ ਕਿਹਾ ਜਾਂਦਾ ਹੈ। ਜਿਵੇਂ ਆਪਾਂ ਕੰਪਿਊਟਰ ਦੇ ਵਿੱਚ ਵੀ, ਹੈ ਨਾ, ਅਤੇ ਜਾਂ ਮੈਨੂਅਲ ਵੀ ਆਪਾਂ ਫਾਈਲ ਨੂੰ ਔਰਗਨਾਈਜ਼ ਕਰਕੇ ਰੱਖਦੇ ਹਾਂ। ਇਹ ਇੱਕ ਬੇਸਿਕ ਯੂਨਿਟ ਹੈ। ਐਗਜ਼ਾਮਪਲ ਦੇ ਤੌਰ 'ਤੇ ਕੰਪਿਊਟਰ ਦੇ ਵਿੱਚ ਹੀ ਸਟੋਰ ਹੁੰਦੀ ਹੈ, ਮੈਮਰੀ ਦੇ ਵਿੱਚ। ਇੱਕ ਡਾਇਗਰਾਮ ਤੁਹਾਡੇ ਸਾਹਮਣੇ ਆ ਰਿਹਾ। ਡਾਇਗਰਾਮ ਨੂੰ ਅਗਰ ਆਪ ਸਮਝੀਏ ਤਾਂ ਉੱਪਰ ਡੇਟਾ ਆਈਟਮ ਫੀਲਡ ਨੇ, serial number, name, basic, DA, HRA, total, ਇਹ ਡਾਟਾ ਆਈਟਮ ਨੇ। ਅਤੇ ਉਸ ਤੋਂ ਬਾਅਦ ਜੋ ਪਹਿਲਾ ਡੇਟਾ ਹੈ ਕਿਸੇ ਏ ਨਾਮ ਦਾ, ਆਪਾਂ ਐਗਜ਼ਾਮਪਲ ਦੇ ਤੌਰ 'ਤੇ ਸਮਝੀਏ, ਸੀਰੀਅਲ ਨੰਬਰ 1 ਏ, ਬੇਸਿਕ ਸੈਲਰੀ ਉਹਦੀ 10,000 ਹੈ, DA 200 ਅਤੇ HRA 100 ਅਤੇ 10 300 ਹੋ ਗਿਆ। ਤਾਂ ਇਹ ਇੱਕ ਤਰ੍ਹਾਂ ਦਾ ਕੀ ਹੈ? ਡਾਟਾ ਹੈ, ਇਹ ਇੱਕ ਰਿਕਾਰਡ ਹੈ। ਅਗਰ ਆਪਾਂ ਸਿੰਗਲ ਵਾਈਜ਼ ਸਮਝੀਏ ਤਾਂ ਇਹ ਡੇਟਾ ਹੈ, ਅਦਰਵਾਈਜ਼ ਇਹ ਰਿਕਾਰਡ ਹੈ। ਇਹ ਇੱਕ ਸੈਲਰੀ ਫਾਈਲ ਰਿਕਾਰਡ ਹੈ ਜਿਸ ਦੇ ਵਿੱਚ ਤਿੰਨ ਪਰਸਨ ਦੀ ABC ਦੀ ਸੈਲਰੀ ਦਿਖਾਈ ਗਈ ਹੈ। ਤਾਂ ਇਸ ਨੂੰ ਆਪਾਂ ਕਹਿ ਸਕਦੇ ਹਾਂ ਇਹ ਇੱਕ ਰਿਕਾਰਡ ਹੈ, ਫਾਈਲ ਹੈ। ਅਗਰ ਆਪਾਂ ਸੌਖੇ ਤਰੀਕੇ ਨਾਲ DBMS ਦੀ ਡੈਫੀਨੇਸ਼ਨ ਤੋਂ ਸਮਝੀਏ, ਡਾਟਾਬੇਸ ਕੀ ਹੈ? ਪ੍ਰਬੰਧਨ, ਯਾਨੀ ਕਿ ਪ੍ਰਬੰਧ ਕਰਦਾ ਹੈ, ਮੈਨੇਜ ਕਰਦਾ ਹੈ ਜੋ ਵੀ ਹੈ ਨਾ ਪ੍ਰੋਗਰਾਮ ਦੇ ਥਰੂ, ਕੋਈ ਸੋਫਟਵੇਅਰ ਦੇ ਥਰੂ, ਕਿਉਂਕਿ ਯੂਜ਼ਰ ਦੀ ਡਿਮਾਂਡਸ ਹੁੰਦੀ ਹੈ, user large amount of data ਨਾਲ ਕਲਿੱਕ ਕਰਦਾ ਹੈ, ਸਟੋਰ ਕਰਦਾ ਹੈ, ਸੇਵ ਕਰਦਾ ਹੈ ਜਾਂ ਕੋਈ ਰੀਨੇਮ ਕਰਦਾ ਹੈ, ਯਾਨੀ ਕਿ ਡਿਫਰੈਂਟ ਟਾਈਪ ਆਫ ਆਪਰੇਸ਼ਨ ਲਗਾਉਂਦਾ ਹੈ। ਤਾਂ ਇਹਦੀ ਜਿਹੜੀ ਸਾਂਭ ਸੰਭਾਲ ਹੁੰਦੀ ਹੈ ਉਹ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ। ਉਹ DBMS ਦੇ ਬਹੁਤ ਸਾਰੇ ਸੋਫਟਵੇਅਰ ਨੇ ਜੋ ਇਸ ਪ੍ਰਣਾਲੀ ਦੀ ਉਸਾਰੀ ਦੇ ਲਈ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਪ੍ਰੋਗਰਾਮਾਂ ਦਾ ਇੱਕ ਸੰਗ੍ਰਹਿ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਜਿਹੜੇ ਇਹ ਸੋਫਟਵੇਅਰ ਹੁੰਦੇ ਨੇ ਆਪਸ 'ਚ ਮਿਲ ਕੇ ਕੰਮ ਕਰਦੇ ਨੇ, ਕਿਉਂਕਿ ਇਹਦੇ ਲਈ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਆਪਾਂ ਜੋ ਡਾਟਾਬੇਸ ਹੈ ਉਸ ਨੂੰ ਸਮਝਣਾ, ਕਿਉਂਕਿ ਡੇਟਾ ਉਦੋਂ ਤੱਕ ਵੈਲਿਊਏਬਲ ਨਹੀਂ ਮੰਨਿਆ ਜਾਂਦਾ ਜਦ ਤੱਕ ਉਹ ਇਨਫੋਰਮੇਸ਼ਨ ਦੇ ਵਿੱਚ ਕਨਵਰਟ ਨਹੀਂ ਹੋ ਜਾਂਦਾ ਹੈਗਾ, ਉਸ ਦੀ ਕੋਈ ਵੈਲਿਊਏਬਲ ਡੇਟਾ ਨਹੀਂ ਬਣ ਜਾਂਦਾ ਹੈਗਾ ਇਨਫੋਰਮੇਸ਼ਨ ਨੂੰ। ਯਾਨੀ ਕਿ ਕੋਈ ਉਸ ਤੋਂ ਬਾਅਦ ਆਪਾਂ ਸਟੋਰ ਕਰਦੇ ਹਾਂ, ਕੰਮ ਕਰਨ ਤੋਂ ਬਾਅਦ, ਹੈ ਨਾ, ਮੋਡੀਫਾਈ ਕਰਦੇ ਹਾਂ, ਕੋਈ ਅਪਡੇਟ ਕਰਦਾ ਹੈ, ਹੈ ਨਾ, ਉਹ ਇੱਕ ਸੰਪੂਰਨ ਦੀ ਕੈਟਾਗਰੀ ਦੇ ਵਿੱਚ ਬਣਦਾ, ਤਾਂ ਜੋ ਉਹ ਕੀ ਹੁੰਦਾ, ਉਸ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਉਸ ਨੂੰ ਆਪਣੀ ਹਾਰਡ ਡਿਸਕ ਜਾਂ ਕੋਈ ਮੈਮਰੀ ਸਪੇਸ ਕਿਤੇ ਵੀ ਆਪਾਂ ਉਸ ਨੂੰ ਸੇਵ ਕਰ ਲੈਂਦੇ ਹਾਂ। ਤਾਂ ਇਸ ਪਰਪਸ ਦੇ ਲਈ ਇਹ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ DBMS ਤਾਂ ਹੀ ਇੰਪੋਰਟੈਂਟ ਹੈ ਕਿਉਂਕਿ ਐਗਜ਼ਾਮਪਲ ਦੇ ਤੌਰ 'ਤੇ ਸਮਝੀਏ, ਜਿਵੇਂ ਐਮਾਜ਼ੋਨ, ਫਲਿੱਪਕਾਰਟ, ਹੋਰ ਕਿੰਨੇ ਤਰ੍ਹਾਂ ਦੀਆਂ ਕੰਪਨੀਜ਼ ਨੇ, ਹੈ ਨਾ, ਜੀਓ ਹੋ ਗਈ, ਕਿੰਨੇ ਤਰ੍ਹਾਂ ਦੀਆਂ ਕੰਪਨੀਜ਼ ਨੇ ਜਿਹੜੀਆਂ ਕਿ ਲਾਰਜ ਅਮਾਊਂਟ ਆਫ ਡੇਟਾ ਨੂੰ ਹੈਂਡਲ ਕਰਦੀਆਂ ਨੇ। ਉਹ ਕਿਵੇਂ ਹੈਂਡਲ ਕਰਦੀਆਂ ਨੇ? ਕਿਉਂਕਿ ਕਿਸੇ ਪਰਸਨ ਤਾਂ ਉਹਨਾਂ ਨੂੰ ਹੈਂਡਲ ਨਹੀਂ ਕਰ ਪਾਉਂਦਾ ਹੈਗਾ, ਤਾਂ ਉਹਦੇ ਲਈ ਬਹੁਤ ਸਾਰੇ DBMS related software ਹੁੰਦੇ ਨੇ ਜੋ ਕਿ ਉਹਨਾਂ ਨੂੰ ਮੈਨੇਜ ਕਰਕੇ ਰੱਖਦੇ ਨੇ, ਉਹਨਾਂ ਦੇ ਰਿਕਾਰਡ ਨੂੰ, ਫਾਈਲਜ਼ ਨੂੰ, ਅਤੇ ਜੋ ਕਿ ਉਸ ਮੁਤਾਬਕ ਹੀ ਉਹ ਉਹਨਾਂ ਨੂੰ ਇਨਫੋਰਮੇਸ਼ਨ ਅੱਗੇ ਯੂਜ਼ਰ ਨੂੰ ਪ੍ਰੋਵਾਈਡ ਕਰਦੇ ਨੇ। ਜਿਵੇਂ ਆਪਾਂ ਕੋਈ ਰਿਚਾਰਜ ਕਰਾਉਂਦੇ ਹਾਂ ਮੋਬਾਈਲ ਦਾ, ਹੈ ਨਾ, ਬੇਸਿਕ ਤੌਰ 'ਤੇ ਆਪਾਂ ਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ। ਅੱਜ ਕੱਲ੍ਹ ਤਾਂ ਟ੍ਰਾਂਜੈਕਸ਼ਨਾਂ, ਗੂਗਲ ਪੇ ਹੋ ਗਿਆ, ਤਾਂ ਉਹ ਵੀ ਇਸੇ ਰੂਪ ਦੇ ਵਿੱਚ ਆਪਾਂ DBMS ਦੇ ਰੂਪ ਦੇ ਵਿੱਚ ਲੈ ਸਕਦੇ ਹਾਂ। ਐਗਜ਼ਾਮਪਲ ਦੇ ਤੌਰ 'ਤੇ ਦੇਖੋ, ਉਰੇ ਕੀ ਹੈ, ਅਗਰ ਆਪਾਂ ਸਮਝੀਏ ਜੋ DBMS ਹੈ, meta data, customer, product, end user ਕੀ ਨੇ? ਐਂਡ ਯੂਜ਼ਰ ਕੋਈ ਵੀ ਕਲਾਇੰਟ ਹੈ, ਆਪਾਂ ਯੂਜ਼ਰ ਹਾਂ, ਹੈ ਨਾ। ਐਗਜ਼ਾਮਪਲ ਦੇ ਤੌਰ 'ਤੇ ATM machine ਹੁੰਦੀ ਹੈ। ATM machine ਲਈ ਵੱਖ ਵੱਖ ਯੂਜ਼ਰ ਕੋਈ ਵਿਦਡਰੋ ਕਰਾਉਣ ਜਾਂਦਾ ਹੈ, ਕੋਈ ਬੈਲੈਂਸ ਚੈੱਕ ਕਰਨ ਜਾਂਦਾ ਹੈ, ਕੋਈ ਪਿੰਨ ਨੰਬਰ ਚੇਂਜ ਕਰਨ ਜਾਂਦਾ ਹੈ, ਹੈ ਨਾ, ਇਸ ਮੁਤਾਬਕ ਜਾਂਦੇ ਨੇ। ਉਹ ਸਾਰੇ ਐਂਡ ਯੂਜ਼ਰ ਨੇ, ਯਾਨੀ ਕਿ ਕਲਾਇੰਟ ਨੇ ਜਿਹੜੇ, ਉਹ ਸਾਰੇ ਐਂਡ ਯੂਜ਼ਰ ਨੇ। ਰਿਕਾਰਡ ਨੂੰ ਜੋ ਚੈੱਕ ਕਰਦਾ ਹੈ ਯੂਜ਼ਰ, ਐਂਡ ਯੂਜ਼ਰ, ਤਾਂ ਉਹ ਜੋ ਕਿੱਥੋਂ ਰਿਕਾਰਡ ਆਪਣੇ ਲਵੇ ਆ ਰਿਹਾ? ਉਹ ਡਾਟਾਬੇਸ ਦੇ ਵਿੱਚੋਂ ਆ ਰਿਹਾ। ਡਾਟਾ DBMS ਦਾ ਜੋ ਬੇਸਿਕ ਫਿਜ਼ੀਕਲੀ ਡਾਟਾਬੇਸ ਹੈ, ਜਿੱਥੇ ਸਾਰੇ ਸਰਵਰ 'ਤੇ ਇਨਫੋਰਮੇਸ਼ਨ ਪਈ ਹੈ, ਉੱਥੋਂ ਆਪਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ with the help of DBMS। ਉਹ ਵੀ ਇੱਕ ਬੈਂਕਾਂ ਦਾ ਅਲੱਗ ਤਰ੍ਹਾਂ ਦਾ ਸੋਫਟਵੇਅਰ ਹੁੰਦੇ ਨੇ, ਅਲੱਗ-ਅਲੱਗ ਬੈਂਕਾਂ ਦੇ ਅਲੱਗ-ਅਲੱਗ ਸਿਸਟਮ ਹੁੰਦੇ ਨੇ। ਅਗਰ ਆਪਾਂ ਗੱਲ ਕਰੀਏ DBMS ਦੇ ਕੁਝ ਐਡਵਾਂਟੇਜ ਦੀ, ਹੈ ਨਾ, ਜਾਂ ਪੰਜਾਬੀ 'ਚ ਕਹੀਏ ਤਾਂ ਡਾਟਾਬੇਸ ਦੇ ਲਾਭ, ਤਾਂ ਡਾਟਾਬੇਸ ਕੀ ਹੈ? ਕੰਮਾਂ ਨੂੰ ਸੌਖਾ ਕਰਦਾ ਹੈ, ਕੰਮ ਨੂੰ, ਹੈ ਨਾ, ਕਰਨ ਦੇ ਲਈ ਅਲਰਟ ਕਰਦਾ ਹੈ, ਤਾਂ ਇੰਪਲੀਮੈਂਟ ਕਰਨਾ ਸੌਖਾ ਹੋ ਜਾਂਦਾ ਹੈ। ਜੋ ਵੱਖ-ਵੱਖ ਕੰਮ ਹੁੰਦੇ ਨੇ, ਬਿਨਾਂ ਕਿਸੇ ਮੁਸ਼ਕਲ ਤੋਂ ਵਰਤਣਯੋਗ ਹੋ ਜਾਂਦੇ ਨੇ। ਇਹ ਆਪਾਂ ਲਿਖ ਸਕਦੇ ਹਾਂ ਅਗਰ ਐਡਵਾਂਟੇਜ ਦੇ ਵਿੱਚ, ਡੈਫੀਨੇਸ਼ਨ ਤੋਂ ਬਾਅਦ ਐਡਵਾਂਟੇਜ ਦੇ ਵਿੱਚ ਲਿਖੇ ਜਾ ਸਕਦੇ ਨੇ ਇਹ ਵਾਲੇ ਪੁਆਇੰਟ, ਹੈ ਨਾ। ਅਤੇ ਉਸ ਤੋਂ ਇਲਾਵਾ ਇੱਕ ਆਪਾਂ ਸਟੋਰ ਕਰ ਸਕਦੇ ਹਾਂ, ਹੈ ਨਾ, ਅਤੇ ਜਾਣੀ ਕਿ ਜੋ ਵੀ ਇੱਕ ਫੈਸਿਲਿਟੀ ਪ੍ਰੋਵਾਈਡ ਕਰਾ ਸਕਦੇ ਹਾਂ, ਸਿਕਿਉਰਿਟੀ ਪ੍ਰੋਵਾਈਡ ਕਰਾ ਸਕਦੇ ਹਾਂ। ਇਹ ਸਾਰਾ ਕੁਛ with the help of DBMS ਨਾਲ ਹੋ ਸਕਦਾ। ਅਗਰ DBMS ਦੇ ਵਿੱਚ ਇਹ ਸਾਰੇ ਪੁਆਇੰਟਸ ਹੋਣਗੇ ਤਾਂ ਹੀ DBMS ਆਪਣੀ ਇੰਪੋਰਟੈਂਸ ਬਰਕਰਾਰ ਰੱਖਦਾ, ਕਿਉਂਕਿ ਆਪਣੇ ਆਪ ਦੇ ਵਿੱਚ ਇੰਨੇ ਜੋ ਦਿੱਤੇ ਹੋਏ ਨੇ ਤੁਹਾਡੇ ਸਾਹਮਣੇ ਨੇ, ਹੈ ਨਾ, ਚਾਹੇ ਉਹ ਸਿਸਟਮ ਨੂੰ ਫਲੈਕਸੀਬਲ ਬਣਾਉਂਦਾ, ਚਾਹੇ ਉਹ ਜੋ ਬੇਨਤੀਜੇ ਨੇ, ਜਾਣੀ ਕਿ ਐਗਜ਼ਾਮਪਲ ਦੇ ਤੌਰ 'ਤੇ ਡੁਪਲੀਕੇਸੀ ਡਾਟਾ ਨੂੰ ਘਟਾਉਂਦਾ, ਵਿਅਰਥ ਡਾਟਾ ਨੂੰ, ਹੈ ਨਾ, ਘਟਾਉਂਦਾ, ਤਾਂ ਰਿਮੂਵ ਕਰਦਾ, ਤਾਂ ਇੱਕ ਇੱਦਾਂ ਇਹੋ ਜਿਹਾ ਬੇਸਿਕ ਢਾਂਚਾ ਤਿਆਰ ਕਰਦਾ ਜਿੱਥੇ ਡਾਟਾ ਪ੍ਰੋਪਰ ਤਰੀਕੇ ਨਾਲ ਸਟੋਰ ਹੋ ਜਾਏ। ਸਾਰਾ ਕੁਛ DBMS ਦੇ ਵਿੱਚ ਹੀ ਹੁੰਦਾ। ਹੁਣ DBMS ਦੀ ਆਪਾਂ ਨੇ ਐਡਵਾਂਟੇਜ ਵੀ ਪੜ੍ਹ ਲਈ, ਆਪਾਂ ਨੇ ਉਹਨਾਂ ਦੀ ਡੈਫੀਨੇਸ਼ਨ ਵੀ ਪੜ੍ਹ ਲਈ, ਤਾਂ ਹੁਣ ਇੱਕ ਇਹ ਹੁੰਦਾ ਵੀ ਜੇ ਸਾਰਾ ਹੀ ਕੰਪਿਊਟਰ ਦਾ ਕੰਮ ਹੈ, ਉਸ ਤੋਂ ਪਹਿਲਾਂ ਕੰਮ ਕਿਵੇਂ ਹੁੰਦਾ ਸੀ? ਜੋ ਪਹਿਲਾਂ ਵਾਲੇ ਕੰਮ ਹੁੰਦੇ ਸੀ, ਰਵਾਇਤੀ ਕੰਮ ਹੁੰਦੇ ਸੀ, ਉਹਨਾਂ ਨੂੰ ਕਿਹਾ ਜਾਂਦਾ ਸੀ ਟ੍ਰੈਡੀਸ਼ਨਲ ਫਾਈਲ ਪ੍ਰੋਸੈਸਿੰਗ ਸਿਸਟਮ।
Traditional file processing system. File processing system data ਨੂੰ ਫਾਈਲਾਂ ਦੇ ਰੂਪ ਵਿੱਚ ਸਟੋਰ ਕਰਕੇ ਰੱਖਦੇ ਸੀ। ਰਵਾਇਤੀ ਫਾਈਲ, ਯਾਨੀ ਕਿ ਪੁਰਾਣੇ ਟਾਈਪ ਆਪਾਂ ਕਹਿ ਸਕਦੇ ਹਾਂ, ਜਿਵੇਂ ਬਹੀ ਖਾਤੇ ਹੋ ਗਏ, ਰਜਿਸਟਰ ਹੋ ਗਏ, ਹੈ ਨਾ। ਪਹਿਲਾਂ ਵਾਲਾ ਕੰਮ ਜਦੋਂ ਕੰਪਿਊਟਰ 'ਤੇ ਕੰਮ ਨਹੀਂ ਹੁੰਦੇ ਸੀ, ਉਸ ਚੀਜ਼ ਨੂੰ ਟਰੈਡੀਸ਼ਨਲ ਫਾਈਲ ਪ੍ਰੋਸੈਸਿੰਗ ਸਿਸਟਮ ਕਿਹਾ ਜਾਂਦਾ ਹੈ। ਤਾਂ ਇਹਦੇ ਨਾਲ ਕੀ ਹੈ, ਕੁਝ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਸੀ, ਹੈ ਨਾ। ਜਿਵੇਂ ਰਿਕਾਰਡ ਪ੍ਰੋਪਰ ਅਪਡੇਟ ਨਹੀਂ ਹੋ ਜਾਂਦਾ ਸੀ, ਗਲਤੀਆਂ ਦੀ ਗੁੰਜਾਇਸ਼ ਜਾਂ ਡਾਟਾ ਚੋਰੀ ਹੋਣ ਦਾ ਹੋ ਗਿਆ, ਜਾਂ ਫਿਰ ਕਿਸੇ ਤਰ੍ਹਾਂ ਦੀ ਕੰਡੀਸ਼ਨਲ, ਐਨਵਾਇਰਮੈਂਟ ਕੰਡੀਸ਼ਨਲ ਦੇ ਅਕੋਰਡਿੰਗ ਟੂ, ਲੌਂਗ ਟਾਈਮ ਦੇ ਅਕੋਰਡਿੰਗ ਟੂ ਡੈਮੇਜ ਹੋ ਜਾਂਦਾ ਸੀ ਡਾਟਾ, ਹੈ ਨਾ। ਇੱਕ ਥਾਂ ਤੋਂ ਦੂਜੀ ਥਾਂ 'ਤੇ ਲੈ ਕੇ ਜਾਣਾ, ਉੱਥੇ ਡਿਸਐਡਵਾਂਟੇਜ ਦੇ ਕਾਰਨ ਬਣ ਜਾਂਦੇ ਸੀ। ਤਾਂ ਇਸ ਦੀ ਥਾਂ 'ਤੇ ਆਪਾਂ DBMS use ਕਰਦੇ ਹਾਂ। DBMS ਦੇ ਸੋਫਟਵੇਅਰ ਯੂਜ਼ ਹੋਣ ਲੱਗ ਗਏ, ਤਾਂ ਹੀ ਅੱਜ ਕੱਲ੍ਹ ਕੰਪਿਊਟਰ ਦਾ ਯੁੱਗ ਤਾਂ ਹੀ ਕਿਹਾ ਜਾਂਦਾ ਹੈ, DBMS ਦੀ ਵਰਤੋਂ ਕੰਪਿਊਟਰਾਈਜ਼ ਹੈ। ਤਾਂ ਬਹੁਤ ਸਾਰੇ ਨਾ ਜੋ ਟਰੈਡੀਸ਼ਨਲ ਫਾਈਲ ਪ੍ਰੋਸੈਸਿੰਗ ਸਿਸਟਮ ਦੇ ਨਾ ਕੁਝ ਡਿਸਐਡਵਾਂਟੇਜ ਸੀ, ਜਿਵੇਂ ਡੇਟਾ ਨੂੰ ਐਕਸੈਸ ਕਰਨ ਦੀ ਸਮੱਸਿਆ, ਡਾਟਾ ਨੂੰ ਚੱਕਣਾ, ਵਰਤਣਾ, ਉਹਦੀ ਸਮੱਸਿਆ, ਕੋਈ ਰਿਡੰਡੈਂਸੀ, ਡੁਪਲੀਕੇਸੀ ਦੀ ਪ੍ਰੋਬਲਮ ਆ ਜਾਂਦੀ ਸੀ, ਇਨਕਨਸਿਸਟੈਂਸੀ ਦੀ ਪ੍ਰੋਬਲਮ ਆ ਜਾਂਦੀ ਸੀ, ਠੀਕ ਹੈ। ਅਤੇ ਉਹਦੇ ਵਿੱਚ ਕੁਝ ਆਪਾਂ ਅਪਡੇਟ ਕਰਦੇ ਸੀ, ਪਤਾ ਚੱਲਦਾ ਸੀ ਵੀ ਇਹਦੇ ਵਿੱਚ ਕੁਝ ਗਲਤੀਆਂ ਨੇ, ਉਹਨੂੰ ਠੀਕ ਕੀਤਾ ਗਿਆ, ਹੈ ਨਾ, ਅਤੇ ਉਹ ਚੀਜ਼ ਅਪਡੇਟ ਨਹੀਂ ਪ੍ਰੋਪਰ ਹੁੰਦੀ ਸੀ ਅਤੇ ਬਹੁਤ ਸਾਰੀਆਂ ਮੁਸ਼ਕਿਲਾਂ ਇਹਦੇ ਵਿੱਚ ਆਉਂਦੀਆਂ ਸੀ, ਅਤੇ ਜਿਹਦੇ ਕਾਰਨ ਟਰੈਡੀਸ਼ਨਲ ਫਾਈਲ ਪ੍ਰੋਸੈਸਿੰਗ ਸਿਸਟਮ, ਜਦੋਂ ਕੰਪਿਊਟਰਾਈਜ਼ ਸਿਸਟਮ ਆ ਗਿਆ, ਤਾਂ ਉਹ ਫਿਰ ਟਰੈਡੀਸ਼ਨਲ ਫਾਈਲ ਸਿਸਟਮ ਦੀ ਵਰਤੋਂ ਘੱਟ ਗਈ। ਤਾਂ ਇਹਨਾਂ ਕਾਰਨਾਂ ਕਰਕੇ ਹੀ ਉਸ ਤੋਂ ਬਾਅਦ DBMS ਦੀ ਵਰਤੋਂ ਜਾਂ ਉਹਨਾਂ ਦੇ ਸੋਫਟਵੇਅਰ ਰਿਲੇਟਡ ਸੋਫਟਵੇਅਰ ਦੀ ਵਰਤੋਂ ਹੋਣ ਲੱਗ ਗਈ। ਤਾਂ ਇਹ ਕੁਝ ਕਾਰਨ ਨੇ ਜਿਹੜੇ ਕਿ ਇਹਦੇ ਟਰੈਡੀਸ਼ਨਲ ਫਾਈਲ ਪ੍ਰੋਸੈਸਿੰਗ ਸਿਸਟਮ ਦੇ ਡਿਸਐਡਵਾਂਟੇਜ ਦੇ ਕਾਰਨ ਨੇ, ਜੋ ਕਿ ਇਹਦੇ ਵਿੱਚ ਆਪਾਂ ਲਿਖ ਸਕਦੇ ਹਾਂ ਆਪਾਂ। ਤਾਂ ਐਜ ਏ ਸਟੂਡੈਂਟ ਤੁਸੀਂ ਬਹੁਤ ਸਾਰੇ ਪੁਆਇੰਟਸ ਜੋ ਤੁਹਾਨੂੰ ਹੋਰ ਲੱਗਦੇ ਨੇ ਵੀ ਇਹਦੇ ਵਿੱਚ ਹੋਰ ਐਡ ਔਨ ਹੋ ਸਕਦੇ ਨੇ, ਤਾਂ ਤੁਸੀਂ ਲਿਖ ਸਕਦੇ ਹੋ, ਕਿਉਂਕਿ ਰਿਲੇਟਡ ਟੂ ਟੋਪਿਕ ਹੋਣੇ ਚਾਹੀਦੇ ਨੇ, ਠੀਕ ਹੈ ਨਾ। ਤਾਂ ਆਪਾਂ ਆਪਣੇ ਟੋਪਿਕ ਦੇ ਰਿਲੇਟਡ ਜਦੋਂ ਲਿਖਦੇ ਹਾਂ ਤਾਂ ਕੀ ਹੁੰਦਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਨੇ ਰੱਟਾ ਹੀ ਮਾਰਨਾ ਹੁੰਦਾ, ਜੋ ਬੁੱਕ 'ਚ ਲਿਖਿਆ ਹੋਇਆ ਉਹੀ ਲਿਖਣਾ ਹੁੰਦਾ। ਤਾਂ ਤੁਸੀਂ ਆਪਣੇ ਮੁਤਾਬਕ ਵੀ ਲਿਖ ਸਕਦੇ ਹੋ ਜੋ ਤੁਹਾਨੂੰ ਠੀਕ ਲੱਗਦਾ, ਬਟ ਟੋਪਿਕ ਰਿਲੇਟਡ ਹੋਣਾ ਚਾਹੀਦਾ, ਡਿਫਰੈਂਟ ਟੋਪਿਕ ਵੱਲ ਨਹੀਂ ਹੋਣਾ ਚਾਹੀਦਾ। ਹਾਂ, ਜਿਵੇਂ ਇਹ ਲਿਖਤਾ ਕਿ ਕੁਝ ਟਰੈਡੀਸ਼ਨਲ ਫਾਈਲ ਪ੍ਰੋਸੈਸਿੰਗ ਸਿਸਟਮ ਦੀਆਂ ਕੁਝ ਕਮੀਆਂ ਸੀ ਨਾ, ਕਮੀਆਂ ਕਾਰਨ ਹੀ ਜੋ ਜਾਂ ਡਿਸਐਡਵਾਂਟੇਜ ਦੇ ਕਾਰਨ ਹੀ DBMS ਦੁਆਰਾ ਦੂਰ ਕੀਤਾ ਜਾਂਦਾ ਹੈ। ਨੈਚੁਰਲੀ ਜਿਹੜੀ ਕੰਪਿਊਟਰ ਨੂੰ ਯੂਜ਼ ਕਰਾਂਗੇ, ਅਪਡੇਟ ਕਰਾਂਗੇ, ਰੀਨੇਮ ਕਰਾਂਗੇ ਡਾਟਾ, ਹੈ ਨਾ, ਤਾਂ ਉਹਦੇ ਨਾਲ ਕੀ ਹੈ, ਡੁਪਲੀਕੇਸੀ ਦੇ ਚਾਂਸਸ ਘੱਟ ਜਾਂਦੇ ਨੇ, ਹੈ ਨਾ, ਇਨਕਨਸਿਸਟੈਂਸੀ ਦੇ ਡਾਟਾ ਦੇ ਚਾਂਸਸ ਘੱਟ ਜਾਂਦੇ ਨੇ। ਜਿਹੜਾ ਪੂਅਰ ਡਾਟਾ ਹੁੰਦਾ, ਇੰਟੀਗ੍ਰਿਟੀ ਹੁੰਦੀ ਹੈ, ਤਾਂ ਉਹਦੇ ਵਿੱਚ ਜਿਹੜੀ ਸਮੱਸਿਆ ਆਉਂਦੀ ਹੈ, ਉਹ DBMS ਦੇ ਨਾਲ ਇਹ ਸਾਰੀਆਂ ਸਮੱਸਿਆਵਾਂ ਨੂੰ ਦੂਰ ਕੀਤਾ ਜਾਂਦਾ। ਜੋ ਸੈਪਰੇਟਡ ਡਾਟਾ ਪਿਆ ਹੁੰਦਾ, ਉਹਨਾਂ ਨੂੰ ਮਰਜ ਕਰਕੇ ਇਕੱਠਾ ਕੀਤਾ ਜਾਂਦਾ। ਇਹ DBMS ਦੇ ਸੋਫਟਵੇਅਰ ਦੀ ਹੈਲਪ ਨਾਲ ਹੀ ਆਪਾਂ ਇਹ ਸਾਰਾ ਕੁਝ ਕਰ ਸਕਦੇ ਹਾਂ। ਅੱਜ ਕੱਲ੍ਹ ਕੰਪਨੀਆਂ ਇੰਨੀਆਂ ਵਰਲਡ ਵਾਈਡ ਕੰਪਨੀਆਂ ਆਪਣਾ ਕੰਮ ਕਿਵੇਂ ਚਲਾ ਪਾਉਂਦੀਆਂ ਨੇ? DBMS ਦੀ ਮਦਦ ਨਾਲ ਹੀ ਚਲਾ ਪਾਉਂਦੀਆਂ ਨੇ। ਫਿਰ ਡਿਫੀਕਲਟੀ ਨਹੀਂ ਆਉਂਦੀ ਹੈਗੀ, ਚਾਹੇ ਕੰਪਲੈਕਸ ਟਾਈਪ ਆਫ ਡਾਟਾ ਹੈ, ਠੀਕ ਹੈ ਨਾ, ਉਹ ਇਨਕੰਪਲੀਟ ਫਾਈਲ ਦੇ ਫੋਰਮੈਟ ਨੂੰ ਵੀ ਕੰਪਲੀਟ ਕਰ ਦਿੰਦੀਆਂ ਨੇ। ਤਾਂ ਇਹਨਾਂ ਗੱਲਾਂ ਨੂੰ ਦੇਖਦੇ ਹੋਏ, ਹੈ ਨਾ, ਪੁਆਇੰਟਾਂ ਨੂੰ ਦੇਖਦੇ ਹੋਏ DBMS ਦੀ ਇੰਪੋਰਟੈਂਟ ਆਪਣੇ ਆਪ ਦੇ ਵਿੱਚ ਹੋਰ ਵੱਧ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਪ੍ਰੋਬਲਮਾਂ ਜਿਹੜੀਆਂ ਟਰੈਡੀਸ਼ਨਲ ਫਾਈਲ ਪ੍ਰੋਸੈਸਿੰਗ ਸਿਸਟਮ 'ਚ ਪ੍ਰੋਬਲਮ ਸੀ, ਉਹ ਸਾਰੀਆਂ ਕੀ ਨੇ, DBMS ਦੇ ਆਉਣ ਨਾਲ ਅਤੇ ਇਹਦੀ ਵਰਤੋਂ ਦੇ ਨਾਲ ਘੱਟ ਗਈਆਂ। ਅਤੇ ਉਸ ਤੋਂ ਇਲਾਵਾ ਆਪਾਂ ਗੱਲ ਕਰ ਸਕਦੇ ਹਾਂ characteristics of DBMS। Characteristics of DBMS ਦੇ ਵਿੱਚ ਆਪਾਂ ਬਹੁਤ ਸਾਰੇ ਪੁਆਇੰਟ ਲਿਖ ਸਕਦੇ ਹਾਂ। ਹੁਣ ਜਿਵੇਂ ਡੁਪਲੀਕੇਸੀ ਹੈ ਨਾ, ਜੋ ਡੁਪਲੀਕੇਸੀ ਹੁੰਦੀ ਹੈ ਉਸ ਨੂੰ ਘੱਟ ਕੀਤਾ ਜਾ ਸਕਦਾ ਹੈ। ਅਗਰ ਆਪਾਂ ਇਕੱਲੇ ਹੈਡਿੰਗ ਦੀ ਗੱਲ ਕਰੀਏ, ਡੁਪਲੀਕੇਸੀ ਨੂੰ ਘੱਟ ਕੀਤਾ ਜਾ ਸਕਦਾ ਹੈ। ਉਸ ਤੋਂ ਅਗਲਾ ਪੁਆਇੰਟ ਹੈ, ਡਾਟੇ ਨੂੰ ਸ਼ੇਅਰ ਕੀਤਾ ਜਾ ਸਕਦਾ ਹੈ। ਇਹ ਵੀ ਇਸ ਦੀ ਕਰੈਕਟਰਿਸਟਿਕਸ ਹੈ, ਜੋ ਇਸ ਦੇ ਵਿੱਚ ਇਨਕਨਸਿਸਟੈਂਸੀ ਦੇ ਅਵੋਇਡ ਕਰ ਸਕਦੇ ਹਾਂ, ਡੇਟਾ ਸਿਕਿਉਰਿਟੀ ਨੂੰ ਇੰਪਰੂਵਮੈਂਟ ਕਰ ਸਕਦੇ ਹਾਂ। ਇਹ ਵੀ ਇਸ ਦੇ ਕਰੈਕਟਰਿਸਟਿਕਸ ਨੇ, ਰਿਲੇਟਡ ਟੂ ਐਡਵਾਂਟੇਜ ਹੀ ਨੇ। ਤਾਂ ਇਹਨਾਂ ਗੱਲਾਂ ਦੇ ਨਾਲ ਆਪਾਂ ਬਹੁਤ ਸਾਰੇ ਟੋਪਿਕਸ ਨੇ ਜਿਹਦੇ ਵਿੱਚ ਆਪਾਂ ਹੋਰ ਪੁਆਇੰਟ ਵੀ ਐਡ ਔਨ ਕਰਕੇ ਆਪਾਂ ਗੱਲ ਕਰ ਸਕਦੇ ਹਾਂ। ਅੱਜ ਆਪਾਂ ਨੇ ਕਿਹੜਾ ਟੋਪਿਕ ਕੀਤਾ ਹੈ? ਅਗਰ ਆਪਾਂ ਗੱਲ ਕਰੀਏ, ਅੱਜ ਆਪਾਂ ਨੇ ਟੋਪਿਕ ਕੀਤਾ ਹੈ DBMS। ਮੈਂ ਸਟਾਰਟਿੰਗ ਤੋਂ ਇੱਕ ਵਾਰ ਦਿਖਾ ਦੇਣਾ ਤੁਹਾਨੂੰ। ਆਪਾਂ DBMS ਦੀ ਸਟਾਰਟਿੰਗ ਕੀਤੀ ਹੈ, ਸੀਰੀਜ਼ ਦੀ ਫਸਟ ਵੀਡੀਓ ਹੈ। ਸਭ ਤੋਂ ਪਹਿਲਾਂ ਆਪਾਂ ਇੰਟਰੋਡਕਸ਼ਨ ਕੀਤੀ। ਉਸ ਤੋਂ ਬਾਅਦ ਆਪਾਂ ਨੇ ਜੋ ਡੇਟਾਬੇਸ ਦਾ ਡਿਵੈਲਪਮੈਂਟ, ਕਿਹੜੇ ਕਿਹੜੇ ਸਮੇਂ ਦੇ ਵਿੱਚ ਡਾਟਾਬੇਸ ਆਇਆ, ਕੰਪਨੀਆਂ ਹੈ ਨਾ, ਉਹਦੇ ਵਿੱਚ ਕੀ ਕੀ ਐਡਵਾਂਟੇਜ ਨੇ, ਡਿਸਐਡਵਾਂਟੇਜ ਨੇ, ਉਹਦੇ ਬਾਰੇ ਗੱਲ ਕੀਤੀ। ਡੈਫੀਨੇਸ਼ਨ ਦੀ ਗੱਲ ਕੀਤੀ ਆਪਾਂ ਨੇ, ਠੀਕ ਹੈ। ਜਿਹੜੇ ਇਹਦੇ ਕੰਸੈਪਟ ਨੇ, ਜਿਵੇਂ ਡੇਟਾ ਕੀ ਹੁੰਦਾ, ਇਨਫੋਰਮੇਸ਼ਨ ਕੀ ਹੁੰਦੀ ਹੈ, ਇਹਦੇ ਬਾਰੇ ਆਪਾਂ ਨੇ ਗੱਲ ਕੀਤੀ। ਅਤੇ ਉਸ ਤੋਂ ਬਾਅਦ ਡੇਟਾ ਫੀਲਡ ਕੀ ਹੁੰਦਾ, ਰਿਕਾਰਡ ਕੀ ਹੁੰਦਾ, ਫਾਈਲ ਕੀ ਹੁੰਦਾ ਹੈ ਨਾ, ਡਾਇਗਰਾਮ ਨੂੰ ਸਮਝਿਆ ਆਪਾਂ ਨੇ ਡੈਫੀਨੇਸ਼ਨ ਕਰਦੇ ਹੋਏ। ਤਾਂ ਜਿਹੜੇ ਇਸਦੇ ਐਪਲੀਕੇਸ਼ਨ ਦੀ ਰਿਕੁਐਸਟ ਹੁੰਦੀ ਹੈ, ਉਸ ਨੂੰ ਸਮਝਿਆ ਆਪਾਂ ਨੇ। ਜੋ ਡੇਟਾਬੇਸ ਦੇ ਲਾਭ ਨੇ, ਯਾਨੀ ਕਿ ਐਡਵਾਂਟੇਜ ਨੇ, ਉਹਦੇ ਬਾਰੇ ਆਪਾਂ ਅੱਡ ਅੱਡ ਪੁਆਇੰਟਾਂ ਦੇ ਮੁਤਾਬਕ 12 ਪੁਆਇੰਟ ਦੇ ਉੱਪਰ ਡਿਸਕਸ ਕੀਤਾ। ਫਿਰ ਜੋ ਟ੍ਰੈਡੀਸ਼ਨਲ ਫਾਈਲ ਪ੍ਰੋਸੈਸਿੰਗ ਸਿਸਟਮ ਹੈ, ਜੋ ਪੁਰਾਣਾ ਰਵਾਇਤੀ ਡਾਟਾਬੇਸ ਸਿਸਟਮ ਹੁੰਦਾ ਸੀ, ਮੈਨੂਅਲ ਕੰਮ, ਜਿਵੇਂ ਆਪਾਂ ਜੇ ਪੰਜਾਬੀ 'ਚ ਕਹੀਏ, ਮੈਨੂਅਲ ਕੰਮ ਜੋ ਪਹਿਲਾਂ ਹੁੰਦਾ ਸੀ ਜਦੋਂ ਕੰਪਿਊਟਰਾਈਜ਼ ਸਿਸਟਮ ਨਹੀਂ ਸੀ, ਤਾਂ ਉਸ ਨੂੰ ਆਪਾਂ ਟਰੈਡੀਸ਼ਨਲ ਫਾਈਲ ਪ੍ਰੋਸੈਸਿੰਗ ਸਿਸਟਮ ਜਾਂ ਰਵਾਇਤੀ ਫਾਈਲ ਪ੍ਰੋਸੈਸਿੰਗ ਸਿਸਟਮ ਕਹਿ ਦਿੰਦੇ ਹਾਂ। ਅਤੇ ਉਹਦੇ ਨੁਕਸਾਨ ਬਾਰੇ ਗੱਲ ਕੀਤੀ। ਉਸ ਤੋਂ ਬਾਅਦ ਇਸ ਨੂੰ ਓਵਰਟੇਕ ਕੀਤਾ ਗਿਆ ਕੰਪਿਊਟਰਾਈਜ਼ ਸਿਸਟਮ ਨੇ, ਜਿਸ ਨੂੰ ਆਪਾਂ DBMS ਦੇ ਵਿੱਚ ਰੂਪ ਦੇ ਵਿੱਚ ਪੜ੍ਹ ਰਹੇ ਹਾਂ, ਅਤੇ ਉਹਦੀਆਂ ਐਡਵਾਂਟੇਜ ਗੱਲ ਪੜ੍ਹੀਆਂ ਆਪਾਂ ਨੇ ਹੈ ਨਾ, ਉਸਦੇ ਕਰੈਕਟਰਿਸਟਿਕਸ ਆਪਾਂ ਨੇ ਡਿਸਕਸ ਕੀਤੇ। ਤਾਂ ਇਹ ਗੱਲਾਂ ਨਾਲ ਜਿਹੜਾ ਆਪਣਾ ਇੱਕ ਟੋਪਿਕ ਹੈ DBMS ਦਾ ਅਤੇ ਡੈਫੀਨੇਸ਼ਨ ਜਾਂ ਉਸਦੀ ਡਿਵੈਲਪਮੈਂਟ ਅਤੇ ਜਾਂ ਫਿਰ ਕਰੈਕਟਰਿਸਟਿਕਸ, ਉਹ ਆਪਾਂ ਟੋਪਿਕ ਅੱਜ ਕਵਰ ਕੀਤਾ। ਤਾਂ ਮੈਨੂੰ ਲੱਗਦਾ ਵੀ ਬਹੁਤ ਸਾਰੇ ਟੋਪਿਕਸ ਇਹਦੇ ਵਿੱਚ ਐਡ ਔਨ ਹੋ ਸਕਦੇ ਨੇ, ਕਿਉਂਕਿ ਜ਼ਰੂਰੀ ਨਹੀਂ ਹੈਗਾ ਕਿ ਇਹ ਕੰਪਲੀਟ ਟੋਪਿਕ ਹੈ, ਕਿਉਂਕਿ according to different types of ਜੋ ਬੁੱਕਸ ਨੇ, ਮੈਟਰ ਨੇ, ਉਹ ਆਉਂਦੇ ਰਹਿੰਦੇ ਨੇ, ਤਾਂ ਆਪਾਂ ਐਡ ਔਨ ਕਰ ਸਕਦੇ ਹਾਂ। ਬਾਕੀ ਜੋ ਸਟੂਡੈਂਟ ਹੈ, ਉਹ ਚੋਇਸ ਦੇ according to related topic add on ਕਰ ਸਕਦੇ ਨੇ। ਤਾਂ ਅੱਗੇ ਵੀ ਆਪਣੀ ਵੀਡੀਓ ਦੀ ਜੋ ਸੀਰੀਜ਼ ਆਉਂਦੀਆਂ ਰਹਿਣਗੀਆਂ। ਤਾਂ ਮੈਂ ਤਾਂ ਇਹੀ ਕਹਾਂਗਾ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਅਗਰ ਕੋਈ ਸੁਝਾਅ ਹੈ ਅਤੇ ਜਾਂ ਕਿਹੜੇ ਟੋਪਿਕ ਉੱਪਰ ਵੀਡੀਓ ਅਗਲੀ ਬਣਨੀ ਚਾਹੀਦੀ ਹੈ, ਕਮੈਂਟ ਦੇ ਵਿੱਚ ਲਿਖੋ। ਅਤੇ ਬਾਕੀ ਜੋ ਟੈਲੀਗ੍ਰਾਮ ਚੈਨਲ ਹੈ, ਉਸ ਨੂੰ ਵੀ, ਉਸ ਦੇ ਨਾਲ ਵੀ ਜੁੜੋ, ਕਿਉਂਕਿ ਇਸ ਦੇ ਰਿਲੇਟਡ PDF ਅਤੇ ਮੈਟਰ ਤੁਹਾਨੂੰ ਟੈਲੀਗ੍ਰਾਮ ਚੈਨਲ ਰਾਹੀਂ ਮਿਲਦੇ ਰਹਿਣਗੇ। ਬਾਕੀ ਚੈਨਲ ਨਾਲ ਜੁੜੇ ਰਹੋ ਅਤੇ ਬਹੁਤ ਬਹੁਤ ਸ਼ੁਕਰੀਆ। Thank you very much.